ਫਿਰ ਬੈਰੀਕੇਡ ਤੋੜਨਾ ਇਹ ਵੀ ਕਾਨੂੰਨ ਦੀ ਉਲੰਘਣਾ ਹੈ ਤੇ ਕਾਫੀ ਗੇਟ ਵੀ ਤੋੜੇ ਤੁਸੀਂ।
ਜਦੋਂ ਆਈਪੀਐਸ, ਆਈਏਐਸ ਜਾਂ ਹੋਰ ਲਾਸ਼ਾਂ, ਮਾਨਸਿਕ ਤੌਰ ਤੇ ਲਾਸ਼ਾਂ ਜਿੰਦੇ ਲਾਉਣੇ ਕਿਸ ਕਾਨੂੰਨ ਦੇ ਵਿੱਚ ਆ? ਬੈਰੀਕੇਡ ਲਾਉਣੇ ਕਿਸ ਡੈਮੋਕ੍ਰੇਸੀ ਦੇ ਵਿੱਚ ਆ?
ਦਿੱਲੀ ਸਾਹ ਲੈਣ ਦੇ ਡੰਡੇ ਮਾਰੀ।
ਡੈਮੋਕ੍ਰੇਸੀ ਦੇ ਵਿੱਚ ਹੈਗਾ ਵੀ ਅੱਡੇ ਅੱਡੀਆਂ ਡਾਂਗਾਂ ਲੈ ਕੇ ਵਿਦਿਆਰਥੀਆਂ ਨੂੰ ਡਰਾਓ ਤੁਸੀਂ, ਪੜ੍ਹਨੇ ਵਾਲੇ ਪਾੜਿਆਂ ਨੂੰ ਡਰਾਓ, ਕਿਹੜੀ ਡੈਮੋਕ੍ਰੇਸੀ ਦੇ ਵਿੱਚ ਹੈ ਜੀ ਇਹ? ਆਈਪੀਐਸ, ਆਈਏਐਸ, ਬੜੇ ਬੜੇ ਅਫਸਰ, S S P, I G, D S P, inspector, S H O, sub inspector ਕਿੰਨੇ ਲੱਗੇ ਹੋਏ ਨੇ? ਸਾਰੇ ਲੱਗੇ ਹੋਏ ਨੇ ਹਰਿਆਣੇ ਤੋਂ, ਯੂਟੀ ਤੋਂ, ਪੰਜਾਬ ਦੇ ਲੁਕਵੇਂ ਸਿਵਲ ਦੇ ਵਿੱਚ ਲਾਏ ਹੋਏ ਨੇ, ਠੀਕ ਨੇ। ਉਹ ਕਿਨੇ, ਉਹ ਕਿਹੜੀ ਪੜ੍ਹਾਈ, ਉਹ ਕਿਤਾਬ ਦੇ ਵਿੱਚ ਹੈਗਾ? ਆਈਪੀਐਸ ਦੇ ਵਿੱਚ, ਆਈਏਐਸ ਦੀ ਕਿਤਾਬ ਦੇ ਵਿੱਚ ਹੈਗਾ ਵੀ ਰਸਤੇ ਰੋਕਣੇ ਤੁਸੀਂ? ਅਸੀਂ ਰੋਕੇ ਰਸਤੇ? ਕਿਉਂ ਲਾਏ ਬੈਰੀਕੇਡ? ਅਸੀਂ ਕੀ ਕਿਹਾ ਸੀਗਾ? ਅਸੀਂ ਆਉਣ ਆਏ ਆ ਇੱਥੇ, ਫਿਰ ਰੁਕ ਗਏ ਤੇ ਹੁਣ ਕੀ ਹੋ ਗਿਆ ਇੱਥੇ?